ਲਓ ਜੀ, ਫਸਟ ਟਾਈਮ ਫਿਰੋਜ਼ਪੁਰ ਦਾ ਕਿਲ੍ਹਾ ਦੇਖਣ ਵਾਸਤੇ ਅੰਦਰ ਜਾ ਰਹੇ ਹਾਂ। ਅੱਜ ਤੱਕ ਕਿਲ੍ਹਾ ਨਹੀਂ ਕਿਤੇ ਫਿਰੋਜ਼ਪੁਰ ਦਾ ਦੇਖਿਆ ਸੀ, ਬਟ ਅੱਜ ਲੱਕੀਲੀ ਚਾਂਸ ਬਣਿਆ ਫਿਰੋਜ਼ਪੁਰ ਦਾ ਕਿਲ੍ਹਾ ਦੇਖਣ ਵਾਸਤੇ। ਆਓ ਤੁਹਾਨੂੰ ਦਿਖਾਈਏ ਜੰਗਲ ਮੇ ਮੰਗਲ ਕੈਸੇ ਲਗਾ ਹੈ। ਕਿਲ੍ਹੇ ਦੇ ਵੱਡੇ ਵੱਡੇ ਮਜ਼ਬੂਤ ਦਰਵਾਜ਼ੇ ਤੁਸੀਂ ਦੇਖ ਸਕਦੇ ਹੋ, ਲੋਹੇ ਦੇ ਬਣੇ ਹੋਏ ਆ। ਤੇ ਆਹ ਅੰਦਰ ਦੇਖੋ ਜੀ, ਇੱਕ ਫੋਰੈਸਟ, ਇੱਕ ਜੰਗਲ। ਆਹ ਦੇਖੋ ਕਿਲ੍ਹਾ, ਫਿਰੋਜ਼ਪੁਰ ਦਾ ਇਹ ਕਿਲ੍ਹਾ। ਕਿਸੇ ਵੇਲੇ ਇਹ ਇੱਥੇ ਵੇਖੋ ਜੀ ਨਿਵਾਸ ਵੀ ਹੋਏਗਾ, ਵਸਦੇ ਵੀ ਹੋਣਗੇ, ਵਸੇਬਾ ਵੀ ਹੋਏਗਾ, ਪਰ ਇਸ ਵੇਲੇ ਦੇਖੋ ਪੂਰੀ ਤਰ੍ਹਾਂ ਨਾਲ ਤੁਹਾਨੂੰ ਉਜਾੜ ਬੀਆਬਾਨ ਹੀ ਨਜ਼ਰ ਆਏਗਾ, ਇੱਕ ਤਰ੍ਹਾਂ ਦਾ ਜੰਗਲ ਹੀ ਹੈ ਇਸ ਵੇਲੇ ਇੱਥੇ। ਲਓ ਵੀ ਕਿਲ੍ਹੇ ਦਾ ਇੱਕ ਹੋਰ ਗੇਟ ਆ ਗਿਆ। ਕਿਲ੍ਹੇ ਦੇ ਗੇਟ ਬਹੁਤ ਨੇ, ਤਾਂ ਇਹ ਇੱਕ ਹੋਰ ਗੇਟ ਆ ਗਿਆ। ਡਾਕਟਰ ਸਾਹਿਬ ਸਾਡੇ ਨਾਲ ਨੇ, ਡਾਕਟਰ ਸਾਹਿਬ ਨੂੰ ਪੁੱਛ ਲੈਣੇ। ਡਾਕਟਰ ਸਾਹਿਬ, ਇਹ ਹਿਸਟੋਰਿਕ ਪੱਖੋਂ ਇਹ ਕਿਲ੍ਹਾ ਕਿਹਦੇ ਨਾਲ ਸੰਬੰਧਿਤ ਹੈ?
ਜਿਸ ਵੇਲੇ ਅੰਗਰੇਜ਼ਾਂ ਨੇ ਪੰਜਾਬ ਨੂੰ ਕਬਜ਼ੇ 'ਚ ਲਿਆ, ਸਭ ਤੋਂ ਪਹਿਲਾਂ ਇਹ ਕਿਲ੍ਹਾ ਬਣਾਇਆ ਸੀ ਔਰ ਇਹ ਪੰਜਾਬ ਦਾ ਸਭ ਤੋਂ ਵੱਡਾ ਕਿਲ੍ਹਾ ਸੀ।
ਜੀ। ਅੱਛਾ ਜੀ।
ਜਿਸ ਵੇਲੇ ਐਂਗਲੋ ਸਿੱਖ ਵਾਰ ਹੋਈ ਹੈ, ਸਿੱਖ ਇਸ ਕਿਲ੍ਹੇ ਤੇ ਕਬਜ਼ਾ ਕਰਨਾ ਚਾਹੁੰਦੇ ਸੀ, ਪਰ ਤੇਜਾ ਸਿੰਘ ਲਾਲ ਸਿੰਘ ਨੇ ਇੱਥੇ ਨਹੀਂ ਆਉਣ ਦਿੱਤਾ ਕਿਉਂਕਿ ਅੰਗਰੇਜ਼ਾਂ ਨਾਲ ਮਿਲੇ ਹੋਏ ਸੀ।
ਜੀ ਜੀ। ਓਕੇ।
ਇੱਥੇ ਸਭ ਤੋਂ ਜ਼ਿਆਦਾ ਅਸਲਾ ਸੀ ਔਰ ਇਹਨਾਂ ਦੇ ਅੰਗਰੇਜ਼ ਉਸ ਵੇਲੇ ਆਦਮੀ ਬਹੁਤ ਘੱਟ ਸੀ।
ਜੀ।
ਇਹਨਾਂ ਨੂੰ ਕਹਿੰਦੇ ਵੀ ਆਪਾਂ ਉੱਥੇ ਜਾਵਾਂਗੇ, ਅੰਗਰੇਜ਼ਾਂ ਨਾਲ ਯੁੱਧ ਕਰਕੇ ਇਹਨਾਂ ਨੂੰ ਹਰਾਵਾਂਗੇ। ਜੇ ਕਿਤੇ ਉਸ ਵੇਲੇ ਕਬਜ਼ਾ ਹੋ ਜਾਂਦਾ ਇਸ ਕਿਲ੍ਹੇ ਤੇ, ਤਾਂ ਐਂਗਲੋ ਸਿੱਖ ਵਾਰ ਜਿਹੜੀ ਸੀ ਉਹਦੀ ਲੋੜ ਹੀ ਨਹੀਂ ਸੀ ਪੈਣੀ, ਪੰਜਾਬ ਵਿੱਚੋਂ ਅੰਗਰੇਜ਼ਾਂ ਨੇ ਵੈਸੇ ਹੀ ਭੱਜ ਜਾਣਾ ਸੀ ਜੀ।
ਹੂੰ ਹੂੰ
ਇਹ ਉਹ ਕਿਲ੍ਹਾ ਹੈ ਜੀ।
ਓਕੇ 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 ਇਹ ਕਿਲ੍ਹੇ ਦਾ ਕੋਈ ਪ੍ਰੋਪਰ ਨਾਮ ਹੀ ਹੈ?
ਨਾ ਜੀ, ਇਹਦਾ ਨਾਂ ਕਿਲ੍ਹਾ ਹੀ ਹੈ ਜੀ, ਫਿਰੋਜ਼ਪੁਰ ਕਿਲ੍ਹਾ।
ਫਿਰੋਜ਼ਪੁਰ ਕਿਲ੍ਹਾ।
ਔਰ ਇੱਥੇ ਸਭ ਤੋਂ ਜ਼ਿਆਦਾ ਅਸਲਾ ਸੀ। ਜਿਸ ਵੇਲੇ ਦੂਜਾ ਵਿਸ਼ਵ ਯੁੱਧ ਹੋਇਆ, ਜਿੰਨਾ ਵੀ ਅਸਲਾ ਬਣਦਾ ਸੀ ਉਹਦੇ ਤੇ ਜਿਹੜੀ ਸਟੈਂਪ ਸੀ ਉਹ ਫਿਰੋਜ਼ਪੁਰ ਦੀ ਲੱਗੀ ਹੁੰਦੀ ਸੀ।
ਹੂੰ ਓਕੇ।
ਔਰ ਹਿਟਲਰ ਨੂੰ ਜਰਮਨੀ ਦੇ ਵਿੱਚ ਜਿਸ ਵੇਲੇ ਉੱਥੇ ਕਾਰਤੂਸ ਜਿਹੜੇ ਮਿਲੇ, ਉਹਦੇ ਤੇ ਮੇਡ ਇਨ ਫਿਰੋਜ਼ਪੁਰ ਲਿਖਿਆ ਹੋਇਆ ਸੀ ਜੀ।
ਓਕੇ ਓਕੇ
ਹਿਟਲਰ ਕਹਿੰਦਾ ਸੀ ਫਿਰੋਜ਼ਪੁਰ ਦਾ ਪਤਾ ਕਰੋ, ਮੈਂ ਉਹਨੂੰ ਤਬਾਹ ਕਰਨਾ ਹੈ, ਕਿਉਂਕਿ ਸਾਰਾ ਅਸਲਾ ਜਿਹੜਾ ਹੈ ਫਿਰੋਜ਼ਪੁਰ ਤੋਂ ਆ ਰਿਹਾ।
ਅੱਛਾ। ਓਕੇ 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 ਤੁਹਾਨੂੰ
ਹਾਂਜੀ, ਕਿਉਂਕਿ ਸਭ ਤੋਂ ਵੱਡਾ ਅਸਲਾ ਖਾਨਾ ਜਿਹੜਾ ਸੀ ਉਹ ਇੱਥੇ ਸੀ।
ਓਕੇ। ਸੋ ਡਾਕਟਰ ਸਾਹਿਬ ਨੇ ਸਾਨੂੰ ਬੜੀ ਵਧੀਆ ਜਾਣਕਾਰੀ ਦਿੱਤੀ ਵੀ ਫਿਰੋਜ਼ਪੁਰ ਦੇ ਕਿਲ੍ਹੇ ਨਾਲ ਸੰਬੰਧਿਤ। ਸੋ ਅੱਜ ਵੀ ਤੁਹਾਨੂੰ ਕਿਲ੍ਹੇ ਦੇ ਹੋਰ ਵੀ ਵਿਜ਼ੂਅਲ ਦਿਖਾ ਦਈਏ। ਇੱਕ ਤਰ੍ਹਾਂ ਨਾਲ ਲੱਗਦਾ ਜਿਵੇਂ ਅਸੀਂ ਇੱਕ ਜੰਗਲ ਚ ਆਏ ਹੋਏ, ਜੰਗਲ ਸਫਾਰੀ ਲੱਗ ਰਹੀ ਹੈ। ਤੋ ਇਧਰ ਬਹਿਲ ਸਾਹਿਬ ਵੀ ਸਾਡੇ ਨਾਲ ਨੇ।
ਕੁਦਰਤੀ ਜਗ੍ਹਾ, ਬੜੇ ਅੱਛੇ ਹਰਿਆਲੀ ਇੱਥੇ।
ਜੀ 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 ਜੀ
ਬਿਲਕੁਲ ਨਾਲ ਹੀ ਇਹਦੇ ਸਾਰਾਗੜ੍ਹੀ ਸਾਹਿਬ ਦਾ ਗੁਰਦੁਆਰਾ ਹੈ, ਤਾਂ ਸੋ ਇਸ ਕਰਕੇ ਬੜਾ ਅੱਛਾ ਇੱਕ ਸਰਕਟ ਬਣ ਸਕਦਾ। ਨਾਲ ਹੀ ਆਪਾਂ ਨੂੰ ਸ਼ਹੀਦ ਭਗਤ ਸਿੰਘ ਜੀ ਦੀ ਉੱਥੇ ਸਮਾਧੀਆਂ ਨੇ, ਇਸ ਕਰਕੇ ਜੇ ਕੋਈ ਆਏ ਬੰਦਾ ਇੱਕ ਦਿਨ ਪੂਰਾ ਆਪਣਾ ਨਿਕਾਲ ਸਕਦਾ ਇੱਥੇ।
ਜੀ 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 ਆਓ ਜੀ, ਅੱਗੇ ਲੈ ਕੇ ਚੱਲੀਏ ਹੁਣ ਤੁਹਾਨੂੰ। ਲਓ ਬਈ, ਫਿਰੋਜ਼ਪੁਰ ਦੇ ਕਿਲ੍ਹੇ ਦਾ ਇੱਕ ਹੋਰ ਤੁਹਾਨੂੰ ਦ੍ਰਿਸ਼ ਦਿਖਾਈਏ। ਅਸੀਂ ਅੰਦਰ ਪਹੁੰਚੇ ਹਾਂ। ਹਾਂਜੀ, ਇਹ ਹੈ ਜੀ ਦਰਬਾਰ ਹਾਲ। ਇਹਦੇ ਬਾਰੇ ਚ ਲਿਖਿਆ ਹੋਇਆ ਇਹਨਾਂ ਨੇ ਕੰਸਟਰਕਸ਼ਨ ਕਦੋਂ ਹੋਈ ਦਰਬਾਰ ਹਾਲ ਦੀ। ਆਓ ਮੈਂ ਤੁਹਾਨੂੰ ਦਿਖਾ ਦਿਆਂ। ਇਹਦਾ ਨਾਂ ਦਰਬਾਰ ਹਾਲ, ਕੰਸਟਰਕਟ ਹੋਇਆ ਅਠਾਰਾਂ ਸੌ ਚਾਲੀ ਦੇ ਵਿੱਚ। ਸਾਈਜ਼ ਇਹਦਾ ਚਾਰ ਸੌ ਬਾਏ ਸੌ ਬਾਏ ਪੰਜਾਹ ਫੁੱਟ। ਆ ਇਹਦੇ ਬਾਰੇ ਸਾਰੀ ਦਰਬਾਰ ਹਾਲ ਬਾਰੇ ਜਾਣਕਾਰੀ ਇੱਥੇ ਦਿੱਤੀ ਹੋਈ ਆ।
The most important building of Firozpur Fort, most important ਹੈ ਦਰਬਾਰ ਹਾਲ। ਆਓ ਆਪਾਂ ਤੁਹਾਨੂੰ ਦਰਬਾਰ ਹਾਲ ਦੇ ਅੰਦਰ ਲੈ ਚੱਲੀਏ ਤੇ ਦਿਖਾ ਦਿੰਦੇ ਹਾਂ ਦਰਬਾਰ ਹਾਲ। ਲਓ ਜੀ, ਅਸੀਂ ਇਸ ਵੇਲੇ ਪਹੁੰਚ ਗਏ ਦਰਬਾਰ ਹਾਲ ਦੇ ਅੰਦਰ। ਆਹ ਦੇਖੋ ਕਿੰਨੀਆਂ ਮਜ਼ਬੂਤ ਪਿੱਲਰ ਨੇ, ਕਿੱਡੇ ਮੋਟੇ-ਮੋਟੇ ਪਿੱਲਰ ਨੇ ਦਰਬਾਰ ਹਾਲ ਦੇ। ਛੱਤ ਦੇ ਉੱਪਰ ਚਾਮ ਚੜਿੱਕਾਂ ਦਾ ਬਸੇਰਾ ਇਸ ਵੇਲੇ, ਚਾਮ ਚੜਿੱਕਾਂ ਹੋ, ਕਿਉਂਕਿ ਜਦੋਂ ਵਸੇਬਾ ਨਾ ਹੋਵੇ ਫਿਰ ਇਸ ਤਰ੍ਹਾਂ ਦੇ ਜੀਵ ਜੰਤੂ ਅਕਸਰ ਆਪਣਾ ਰਹਿਣ ਲਈ ਘਰ ਬਣਾ ਲੈਂਦੇ ਨੇ। ਤੇ ਇਹ ਹੈ ਜੀ ਦਰਬਾਰ ਹਾਲ, ਬਹੁਤ ਤਕੜਾ ਦਰਬਾਰ ਹਾਲ ਹੈ ਜੀ। ਕਿਸੇ ਟਾਈਮ ਜਦੋਂ ਇਹ ਬਣਾਇਆ ਗਿਆ ਹੋਏਗਾ, ਪਤਾ ਨਹੀਂ ਇੱਥੇ ਕਿੰਨੀ ਲਾਗਤ ਆਈ ਹੋਏਗੀ। ਤੋ ਇਹ ਫਿਰੋਜ਼ਪੁਰ ਦੀ ਇੱਕ ਪੁਰਾਣੀ ਹਿਸਟੋਰਿਕ ਇਮਾਰਤ ਦਰਬਾਰ ਹਾਲ। ਆ ਹੁਣ ਇਸ ਵਕਤ ਆਪਾਂ ਦੇਖਦੇ ਹਾਂ ਵੀ ਬਾਰਾਂ ਬਾਰਾਂ ਫੁੱਟ ਦਰਵਾਜ਼ੇ ਹੁਣ ਲਾਉਣ ਲੱਗਿਆ, ਪਰ ਉਸ ਵੇਲੇ ਵੀ ਤੁਸੀਂ ਦੇਖ ਲਓ ਅਠਾਰਾਂ ਸੌ ਚਾਲੀ ਦੇ ਆਸ-ਪਾਸ ਕਿ ਆਹ ਦਰਵਾਜ਼ਿਆਂ ਦੀ ਉਚਾਈ ਜਿਹੜੀ ਓਨੀ ਆ। ਵੈਂਟੀਲੇਸ਼ਨ ਤੇ ਰੋਸ਼ਨੀ ਵਾਸਤੇ ਉਹਨਾਂ ਨੇ ਰੋਸ਼ਨਦਾਨਾਂ ਨੂੰ ਵੀ ਉਸੇ ਤਰ੍ਹਾਂ ਰੱਖਿਆ ਹੋਇਆ ਸੀ, ਰੋਸ਼ਨਦਾਨ ਵੀ ਬਣੇ ਆ ਤੇ ਦਰਵਾਜ਼ੇ ਵੀ ਉੱਚੇ ਉੱਚੇ ਆ। ਤੇ ਪਰ ਇਹ ਠੰਡਾ ਰਹੇ, ਹਵਾਦਾਰ ਰਹੇ, ਇਸ ਵਾਸਤੇ ਦੇਖੋ ਇਹਨਾਂ ਨੇ ਚਾਰ ਚੁਫੇਰੇ ਇਸ ਤਰ੍ਹਾਂ ਦਾ ਇੰਤਜ਼ਾਮ ਕੀਤਾ ਸੀ ਕਿ ਇਸ ਨੂੰ ਕਿਸੇ ਵੀ ਮੌਸਮ ਦੇ ਵਿੱਚ ਤੁਸੀਂ ਇਸ ਨੂੰ ਵਰਤ ਸਕੋ, ਨਾ ਤਾਂ ਇੱਥੇ ਰੋਸ਼ਨੀ ਦੀ ਕਮੀ ਰਹੇ ਤੇ ਨਾ ਇੱਥੇ ਕਿਤੇ ਘੁਟਨ ਮਹਿਸੂਸ ਹੋਵੇ। ਤੇ ਉਹਦੇ ਵਾਸਤੇ ਬਹੁਤ ਹੀ ਖੂਬਸੂਰਤ ਇੱਕ ਜਿਹੜਾ ਦਰਬਾਰ ਹਾਲ ਤਿਆਰ ਕੀਤਾ ਗਿਆ ਸੀ। ਅਫਸੋਸ ਕਿ ਇਹ ਸਾਂਭਣ ਹੁਣੋਂ ਜਾ ਰਿਹਾ। ਜੇ ਕਿਤੇ ਇਹ ਸਾਂਭਿਆ ਜਾਂਦਾ ਤਾਂ ਫਿਰੋਜ਼ਪੁਰ ਦੇ ਵਿੱਚ ਇਸ ਤਰ੍ਹਾਂ ਦੀ ਵਿਰਾਸਤ ਨੂੰ ਵੇਖਣ ਵਾਸਤੇ ਲੋਕ ਦੂਰ ਦਰੇਡਿਓਂ ਚੱਲ ਕੇ ਜ਼ਰੂਰ ਆਉਂਦੇ।
ਜੋ ਮਜ਼ਾ ਹੈ, ਜੋ ਪਤਾ ਲੱਗਦਾ ਹੈ ਕਿ ਇੱਥੇ ਕਿੱਡਾ ਅਮੀਰ ਵਿਰਸਾ ਸੀ ਆਪਣਾ, ਇਹਦੀ ਜੋ ਮੇਨਟੇਨੈਂਸ ਕਰਾ ਕੇ ਹੈਰੀਟੇਜ ਡਿਪਾਰਟਮੈਂਟ ਤੋਂ।
ਬਿਲਕੁਲ, ਅਸੀਂ ਦੇਖਦੇ ਹਾਂ ਬਹਿਲ ਸਾਹਿਬ ਵੀ ਵਿਦੇਸ਼ਾਂ ਦੇ ਵਿੱਚ ਅਸੀਂ ਪੰਜ ਪੰਜ ਸੌ, ਛੇ ਛੇ ਸੌ ਸਾਲ ਪੁਰਾਣੀਆਂ ਇਮਾਰਤਾਂ ਦੇਖਦੇ ਹਾਂ, ਉਹਨਾਂ ਨੇ ਉਹਨੂੰ ਬੜਾ ਸਾਂਭ ਕੇ ਰੱਖਿਆ ਬਹੁਤ ਵਧੀਆ ਤਰੀਕੇ ਨਾਲ, ਐਂਡ ਉਹੀ ਕਾਰਨ ਹੈ ਕਿ ਟੂਰਿਸਟ ਉੱਥੇ ਅਟਰੈਕਟ ਹੁੰਦਾ। ਸਾਡੇ ਕੋਲੇ ਚੀਜ਼ਾਂ ਤਾਂ ਹੈ ਪਰ ਅਸੀਂ ਉਸ ਨੂੰ ਸ਼ਿੰਗਾਰ ਕੇ ਇਸਤੇਮਾਲ ਨਹੀਂ ਕਰ ਰਹੇ।
ਇਸਤੇਮਾਲ ਨਹੀਂ ਕਰ ਰਹੇ ਗੇ।
ਬਿਲਕੁਲ ਜੀ। ਲਓ ਜੀ, ਦੇਖ ਲਓ ਜੀ ਦਰਬਾਰ ਹਾਲ ਅਠਾਰਾਂ ਸੌ ਚਾਲੀ ਦੇ ਉਸ ਟਾਈਮ ਦਾ ਇਹ ਸਟਰਕਚਰ ਆ, ਸਾਰਾ ਢਾਂਚਾ ਤਿਆਰ ਕੀਤਾ ਗਿਆ ਉਸ ਟਾਈਮ ਤੇ। ਉਹ ਦੇਖੋ ਛੱਤ ਦੇ ਵਿੱਚ ਇੱਟਾਂ ਵੀ ਸੀ, ਟਾਈਲਾਂ ਟਾਈਲਾਂ ਵਾਲੀਆਂ। ਐਂਡ ਉਸ ਤੋਂ ਬਾਅਦ ਇਹ ਜਿਹੜੇ ਮੇਰਾ ਖਿਆਲ ਹੈ, ਦੇਖਣ ਨੂੰ ਜੋ ਮੈਨੂੰ ਲੱਗ ਰਿਹਾ, ਸ਼ਾਇਦ ਇਹ ਸਟਰਕਚਰ ਆ ਜਿਹੜਾ ਗਾਡਰ ਨੂੰ ਜੋੜ ਕੇ ਕੁਝ ਬਣਾਇਆ ਗਿਆ ਢਾਂਚਾ, ਤੇ ਉਹਦੇ ਢਾਂਚੇ ਤੋਂ ਤਿਆਰ ਕੀਤਾ ਗਿਆ ਦਰਬਾਰ ਹਾਲ, ਜਿਹੜਾ ਕਿ ਅਠਾਰਾਂ ਸੌ ਚਾਲੀ ਦੇ ਵਿੱਚ ਬਣਿਆ ਤੇ ਫਿਰੋਜ਼ਪੁਰ ਦੇ ਵਿੱਚ ਸਥਿਤ ਹੈ। ਆਓ ਜੀ, ਫਿਰੋਜ਼ਪੁਰ ਦੇ ਕਿਲ੍ਹੇ ਦੇ ਵਿੱਚ ਤੁਹਾਨੂੰ ਮੈਂ ਕੁਝ ਹੋਰ ਬਿਲਡਿੰਗ ਦਿਖਾ ਦਿਆਂ ਜਿਹੜੇ ਕਿ ਪੁਰਾਣੀਆਂ ਨੇ, ਹੈਰੀਟੇਜ ਬਿਲਡਿੰਗ ਨੇ, ਪਰ ਤੁਸੀਂ ਇਹਨਾਂ ਦੀ ਸਥਿਤੀ ਦੇਖ ਸਕਦੇ ਹੋ ਤੇ ਇਸ ਨੂੰ ਪੁਰਾਤੱਤਵ ਵਿਭਾਗ ਜਿਹੜਾ ਸਾਡਾ ਇਹਨੂੰ ਸਾਂਭ ਨਹੀਂ ਸਕਿਆ, ਇਸ ਕਰਕੇ ਇਹਦੀ ਜਿਹੜੀ ਸਥਿਤੀ ਹੈ ਇਸ ਤਰ੍ਹਾਂ ਦੀ ਹੋ ਗਈ ਹੈ। ਬਿਲਡਿੰਗ ਜਿਹੜੀ ਹੈ ਹੌਲੀ ਹੌਲੀ ਖਤਮ ਹੁੰਦੀ ਜਾ ਰਹੀ ਹੈ ਤੇ ਇਹਦੇ ਨਾਲ ਹੀ ਖਤਮ ਹੋ ਜਾਏਗਾ ਇੱਕ ਇਤਿਹਾਸ ਜਿਹੜਾ ਕਿ ਫਿਰੋਜ਼ਪੁਰ ਦੇ ਨਾਲ ਸੰਬੰਧਿਤ ਹੈ। ਸੋ ਜੇਕਰ ਕੋਸ਼ਿਸ਼ ਹੋ ਸਕੇ ਇਸ ਨੂੰ ਸਾਂਭਿਆ ਜਾ ਸਕੇ ਤਾਂ ਬੜੀ ਵੱਡੀ ਗਿਣਤੀ ਦੇ ਵਿੱਚ ਇੱਥੇ ਟੂਰਿਸਟ ਆ ਸਕਦਾ ਹੈ। ਜੀ ਦੋਸਤੋ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਫਿਰੋਜ਼ਪੁਰ ਦੇ ਇਸ ਇਤਿਹਾਸਕ ਕਿਲ੍ਹੇ ਦਾ ਇਹ ਛੋਟਾ ਜਿਹਾ ਟੂਰ?
ਇਤਿਹਾਸ ਦੀਆਂ ਬਹੁਤ ਸਾਰੀਆਂ ਘਟਨਾਵਾਂ ਨਾਲ ਸੰਬੰਧਿਤ ਹੈ ਇਹ ਫਿਰੋਜ਼ਪੁਰ ਦਾ ਕਿਲ੍ਹਾ। ਇੱਕ ਘਟਨਾ ਮੈਂ ਹੋਰ ਜਿਹੜੀ ਇੱਥੇ ਜ਼ਿਕਰ ਕਰਨੀ ਚਾਹਾਂਗਾ, ਉਹਦੇ ਵਿੱਚ ਇਹ ਹੈ ਕਿ ਅੰਗਰੇਜ਼ਾਂ ਨੇ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਧਰਮ ਪਤਨੀ ਮਹਾਰਾਣੀ ਜਿੰਦਾ ਨੂੰ ਕੈਦ ਕੀਤਾ, ਤਾਂ ਇੱਕ ਦਿਨ ਵਾਸਤੇ ਉਹਨਾਂ ਨੇ ਮਹਾਰਾਣੀ ਜਿੰਦਾ ਨੂੰ ਇਸ ਫਿਰੋਜ਼ਪੁਰ ਦੇ ਕਿਲ੍ਹੇ ਦੇ ਵਿੱਚ ਵੀ ਕੈਦ ਰੱਖਿਆ ਸੀ। ਇਸ ਤੋਂ ਇਲਾਵਾ ਅਠਾਰਾਂ ਸੌ ਸਤਵੰਜਾ ਦੀ ਕ੍ਰਾਂਤੀ ਦੇ ਨਾਲ ਵੀ ਬਹੁਤ ਨੇੜੇ ਦਾ ਸੰਬੰਧ ਹੈ ਇਸ ਹਿਸਟੋਰਿਕ ਫੋਰਟ ਦਾ।